ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਜਾਣੇ ਵਧੀਆ ਹੋਵੋਗੇ। ਆਪਾਂ ਬਣੇ ਆ ਜੀ ਨਵੇਂ ਨਵੇਂ ਬਲੌਗਰ। ਆਪਣਾ ਦਿਨ ਹੈਗਾ ਚੌਥਾ। ਸਵੇਰੇ ਸਵੇਰੇ ਆ ਕੇ ਢਾਬੇ ਤੇ ਬਣਾਇਆ ਆਪਾਂ ਤੜਕਾ ਰਾਜਮਾਂਹ ਲਈ, ਫਿਰ ਬਣਾਏ ਆਪਾਂ ਰਾਜਮਾਂਹ। ਰਾਜਮਾਂਹ ਬਣਾਉਂਦੇ ਬਣਾਉਂਦੇ ਨਾਲ ਹੀ ਆ ਗਿਆ ਪਰੌਂਠਿਆਂ ਦਾ ਆਰਡਰ। ਫਿਰ ਬਣਾਏ ਆਪਾਂ ਪਰੌਂਠੇ। ਪਰੌਂਠਿਆਂ ਦੇ ਨਾਲ ਹੀ ਬਣਾਈ ਆਪਾਂ ਰੋਟੀ। ਰੋਟੀ ਬਣਾ ਕੇ ਨਾਲ ਹੀ ਆ ਗਿਆ ਸਿੰਪਲ ਪਰੌਂਠਿਆਂ ਦਾ ਆਰਡਰ। ਫਿਰ ਬਣਾਏ ਆਪਾਂ ਸਿੰਪਲ ਪਰੌਂਠੇ। ਉਸ ਤੋਂ ਬਾਅਦ ਪਨੀਰ ਟਿੱਕੇ ਦੀ ਪਲੇਟ ਲੈਣ ਆ ਗਏ ਮੁੰਡੇ, ਉਹਨਾਂ ਨੂੰ ਦਿੱਤੀ ਇੱਕ ਪਨੀਰ ਟਿੱਕੇ ਦੀ ਪਲੇਟ। ਨਾਲ ਹੀ ਫਿਰ ਲੀਵਰ ਮੰਗਣ ਲੱਗ ਗਿਆ ਚਾਹ। ਜਿੱਥੇ ਚਾਹ ਕਹਿੰਦੇ ਉੱਥੇ ਹੀ ਰਾਹ। ਫਿਰ ਬਣਾਈ ਆਪਾਂ ਚਾਹ। ਚਾਹ ਪੀ ਕੇ ਉਸ ਤੋਂ ਬਾਅਦ ਭੁੰਨਿਆ ਆਪਾਂ ਤੜਕਾ। ਤੜਕਾ ਭੁੰਨ ਕੇ ਮਿਲਾਇਆ ਉਹਨੂੰ ਦਾਲ ਦੇ ਵਿੱਚ। ਦਾਲ ਦੇ ਵਿੱਚ ਮਿਲਾਉਣ ਤੋਂ ਬਾਅਦ ਫਿਰ ਆਪਾਂ ਖਵਾਈ ਅੰਦਰ ਰੋਟੀ। ਰੋਟੀ ਖਵਾਉਂਦੇ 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 ਨਾਲ ਹੀ ਆ ਗਿਆ ਪੈਕਿੰਗ ਦਾ ਆਰਡਰ। ਫੇਰ ਕਰੀ ਆਪਾਂ ਰੋਟੀ ਪੈਕਿੰਗ। ਉਸ ਤੋਂ ਬਾਅਦ ਆ ਗਏ ਸਕੂਲ ਵਾਲੇ ਮੁੰਡੇ, ਉਹ ਕਹਿੰਦੇ ਖਾਣੇ ਸੀ ਪਰੌਂਠੇ। ਫੇਰ ਆਪਾਂ ਬਣਾਏ ਪਰੌਂਠੇ। ਧੰਨਵਾਦ ਜੀ ਬਲੌਗ ਦੇਖਣ ਲਈ।